ਜਿੱਥੇ ਕਿ ਲੋਕ ਗਰਮੀ ਤੋਂ ਬਚਣ ਦੇ ਲਈ ਕੋਲਡ ਡਰਿੰਕ ਜਾਂ ਫਿਰ ਆਰਟੀਫੀਸ਼ੀਅਲ ਜੂਸ ਦਾ ਸਹਾਰਾ ਲੈਂਦੇ ਹਨ, ਉੱਥੇ ਹੀ ਪੁਰਾਤਨ ਸਮੇਂ ਤੋਂ ਚਲਦੀ ਆ ਰਹੀ ਖਸਖਸ ਦੀ ਸ਼ਰਦਾਈ ਲੋਕਾਂ ਦੇ ਲਈ ਲਾਹੇਵੰਦ ਹੋ ਰਹੀ ਹੈ। Rajpura ਦੇ ਫੁਆਰਾ ਚੌਂਕ ਦੇ ਵਿੱਚ ਲਗਾਤਾਰ ਲੋਕ ਗਰਮੀ ਤੋਂ ਬਚਣ ਦੇ ਲਈ ਸ਼ਰਦਾਈ ਦਾ ਸੇਵਨ ਕਰ ਰਹੇ ਹਨ। ਇਸ ਸ਼ਰਦਾਈ ਦੇ ਵਿੱਚ ਬਦਾਮ, ਕਾਜੂ, ਮਗਜ ਸਮੇਤ ਹੋਰ ਕਈ ਡਰਾਈ ਫਰੂਟ ਵੀ ਵਰਤਿਆ ਜਾਂਦਾ ਹੈ।
ਸੋ ਗਰਮੀ ਦਾ ਕਹਿਰ ਲਗਾਤਾਰ ਜਾਰੀ ਹੈ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਜਿਹੜਾ ਹੈ ਕਿ ਗਰਮੀ ਦੀ ਜਿਹੜੀ ਹੈ ਤਾਪਮਾਨ ਜਿਹੜਾ ਹੈ ਕਿ 40 ਡਿਗਰੀ ਪਾਰ ਹੋ ਚੁੱਕਾ ਹੈ ਔਰ ਲਗਾਤਾਰ ਗਰਮੀ ਕਾਰਨ ਜਿਹੜੇ ਕਿ ਖਾਸ ਕਰ ਦੋ ਪਹੀਆ ਵਾਹਨ ਨੇ ਉਹ ਘਰਾਂ ਤੋਂ ਬਹੁਤ ਜ਼ਰੂਰੀ ਕੰਮ ਹੁੰਦਾ ਤਾਂ ਹੀ ਨਿਕਲਦੇ ਨੇ, ਪਰ ਕਿਤੇ ਨਾ ਕਿਤੇ ਹੁਣ ਕਈ ਥਾਵਾਂ ਤੋਂ ਜਿਹੜਾ ਜੂਸ ਦੀਆਂ ਦੁਕਾਨਾਂ ਲੱਗੀਆਂ ਨੇ ਜਾਂ ਫਿਰ ਕੋਲਡ ਡਰਿੰਕ ਦੇ ਨੇ, ਉਹ ਕਿਤੇ ਨਾ ਕਿਤੇ ਸਰੀਰ ਲਈ ਨੁਕਸਾਨਦੇਹ ਵੀ ਹੁੰਦੀਆਂ ਨੇ। ਪਰ ਇੱਕ ਅਦੁੱਤੀ ਚੀਜ਼ ਦਿਖਾਵਾਂਗਾ ਜਿਹੜੀ ਕਿ ਪੁਰਾਤਨ ਸਮੇਂ ਤੋਂ ਚੱਲਦੀ ਆ ਰਹੀ ਹੈ, ਸ਼ਰਦਾਈ, ਜਿਹਦੇ ਵਿੱਚ ਕਾਫੀ ਜਿਹੜੀ ਕਿ ਬਦਾਮ ਜਿਹੜਾ ਕਹਿ ਲਓ ਜਾਂ ਹੋਰ ਡਰਾਈ ਫਰੂਟ ਕਹਿ ਲਓ ਪਾ ਕੇ, ਖਸਖਸ ਪਾ ਕੇ ਬਣਾਇਆ ਜਾਂਦਾ, ਜਿਹੜਾ ਸਰੀਰ ਲਈ ਕਾਫੀ ਲਾਹੇਵੰਦ ਹੁੰਦੀ ਹੈ। ਔਰ ਇੱਥੇ ਭਾਈ ਸਾਹਿਬ ਮੌਜੂਦ ਨੇ, ਉਹੀ ਸ਼ਰਦਾਈ ਪੀ ਰਹੇ ਨੇ। ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ, ਕਿਉਂਕਿ ਕਾਫੀ ਚੀਜ਼ਾਂ ਦੇਖੀਆਂ ਨੇ, ਕੋਲਡ ਡਰਿੰਕ ਹੋ ਗਈਆਂ ਜਾਂ ਹੋਰ ਚੀਜ਼ਾਂ ਦਾ ਕਾਫੀ ਨੁਕਸਾਨ ਵੀ ਹੁੰਦਾ, ਪਰ ਇਹ ਚੀਜ਼ਾਂ ਕਾਫੀ ਸਿਹਤ ਲਈ ਲਾਹੇਵੰਦ।
ਹਾਂਜੀ, ਇਹ ਸਾਰਿਆਂ ਨਾਲੋਂ ਵਧੀਆ ਚੀਜ਼ ਹੈ ਜੀ। ਇਹਦੇ 'ਚ ਬਦਾਮ, ਕਾਜੂ ਜੋ ਵੀ ਹੈ ਸਾਰਾ ਕੁਛ ਇਹਨਾਂ ਨੇ ਵਧੀਆ ਚੀਜ਼ ਪਾਈ ਹੈ ਜੀ। ਬਾਕੀ ਦੂਜਿਆਂ ਨਾਲੋਂ ਤੇ ਇਹ ਸਾਰਿਆਂ ਨਾਲੋਂ ਵਧੀਆ ਜੀ। ਮੈਂ ਤਾਂ ਕਹਿੰਦਾ ਵੀ ਸਾਰੇ ਇਹੋ ਹੀ ਪੀਣ, ਦੂਜੀਆਂ 'ਚ ਕੋਈ ਪ੍ਰੋਬਲਮ ਹੀ ਸਿਹਤ 'ਚ ਆ ਸਕਦੀ ਹੈ। ਇਹ ਚੀਜ਼ ਸਾਹਮਣੇ ਤਿਆਰ ਕਰਦੇ ਆ ਜੀ, ਵਧੀਆ ਚੀਜ਼ ਸਾਹਮਣੇ ਅੱਖਾਂ ਦੇ ਤਿਆਰ ਹੋ ਰਹੀ ਆਪਣੇ।
ਤੁਹਾਡੀ ਡਿਊਟੀ ਇੱਥੇ, ਫਿਰ ਤੁਸੀਂ ਤਾਂ ਡੇਲੀ ਪੀਂਦੇ ਹੋਣੇ?
ਹਾਂਜੀ ਹਾਂਜੀ ਹਾਂਜੀ, ਆ ਰੋਜ਼ ਪੀਂਦੇ ਹਾਂ ਜੀ, ਪੀ ਤਾਂ ਪਿਆ ਦਿੰਦੇ ਵਿਚਾਰੇ ਇੱਥੇ ਪੀਂਦੇ।
ਬਿਲਕੁਲ, ਕਿਉਂਕਿ ਖਸਖਸ ਜਿਹੜੀ ਹੈ ਕਾਫੀ ਸਿਹਤ ਲਈ ਲਾਹੇਵੰਦ।
ਹਾਂਜੀ, ਬਿਲਕੁਲ ਵਧੀਆ ਚੀਜ਼ ਹੈ ਜੀ, ਬਹੁਤ ਵਧੀਆ ਚੀਜ਼ ਹੈ।
ਸੋ ਬਿਲਕੁਲ ਸੁਣ ਸਕਦੇ ਹੋ ਭਾਈ ਸਾਹਿਬ, ਤੁਸੀਂ ਵੀ ਅੱਜ ਪੀ ਰਹੇ ਹੋ ਸ਼ਰਦਾਈ, ਕਿਵੇਂ ਦਾ ਮਹਿਸੂਸ ਕਰਦੇ ਹੋ? ਹੋਰ ਚੀਜ਼ਾਂ ਜੂਸ ਨਾਲੋਂ ਇਹ ਚੀਜ਼ ਕਾਫੀ ਲਾਹੇਵੰਦ ਹੁੰਦੀ ਹੈ।
ਹਾਂਜੀ ਹਾਂਜੀ, ਜਿਵੇਂ ਅਸੀਂ ਦੇਖਦੇ ਹਾਂ ਵੀ ਬੱਚੇ ਅੱਜ ਕੱਲ੍ਹ ਦੇ ਨੌਜਵਾਨ ਹੋ ਗਏ, ਜਿਵੇਂ ਸਾਰੇ ਕੋਲਡ ਡਰਿੰਕ ਵਗੈਰਾ ਪੀਂਦੇ ਆ, ਉਹ ਸਰੀਰ ਲਈ ਕਿਤੇ ਨਾ ਕਿਤੇ ਬਹੁਤ ਨੁਕਸਾਨਦਾਇਕ ਹੈ। ਅਤੇ ਸਾਨੂੰ ਇਹ ਆਪਣਾ ਇਹ ਪੁਰਾਣੀਆਂ ਜਿਵੇਂ ਪਰ ਸਾਰਾ ਕੋਈ ਪੁਰਾਣੀ ਖੁਰਾਕਾਂ ਪਾ ਕੇ ਇਹ ਤਿਆਰ ਕਰਦੇ ਹਾਂ ਅਤੇ ਪੀਣੀ ਚਾਹੀਦੀ ਹੈ, ਇਹ ਸਰੀਰ ਲਈ ਬਹੁਤ ਵਧੀਆ ਹੁੰਦੀ ਹੈ। ਅਤੇ ਮੈਂ ਤਾਂ ਡੇਲੀ ਜਿਵੇਂ ਉਰੇ ਆਉਂਦਾ, ਮੇਰਾ ਗੇੜਾ ਲੱਗਦਾ ਆ ਅਤੇ ਮੈਂ ਰੋਜ਼ ਇਹ ਇੱਥੋਂ ਪੀ ਕੇ ਹੀ ਜਾਂਦਾ।
ਸੋ ਗਰਮੀ ਵੀ ਬਹੁਤ ਜ਼ਿਆਦਾ ਹੋ ਚੁੱਕੀ ਹੈ, ਕਿਉਂਕਿ ਟੈਂਪਰੇਚਰ ਵੀ ਜਿਹੜਾ 40 ਪਾਰ ਹੋ ਚੁੱਕਿਆ।
ਹਾਂਜੀ ਹਾਂਜੀ, ਗਰਮੀਆਂ 'ਚ ਤਾਂ ਇਹ ਬਹੁਤ ਵਧੀਆ ਹੈ ਸਰੀਰ ਲਈ, ਇਹ ਨੁਕਸਾਨ ਨਹੀਂ ਦਿੰਦੀ, ਇਹ ਗਰਮੀਆਂ ਤੋਂ ਬਚਣ ਲਈ ਇਹ ਪੀਣੀ ਚਾਹੀਦੀ ਹੈ।
ਸੋ ਬਿਲਕੁਲ ਫੁਹਾਰਾ ਚੌਂਕ ਤੇ ਖੜੇ ਆ, ਕਿਉਂਕਿ ਲਗਾਤਾਰ ਲੋਕ ਜਿਹੜੇ ਇੱਥੇ ਨੇ ਇਹ ਸ਼ਰਦਾਈ ਦਾ ਆਨੰਦ ਮਾਣ ਰਹੇ। ਤੁਸੀਂ ਦੇਖ ਸਕਦੇ ਹੋ ਕਿ ਮੈਂ ਕੈਮਰਾਮੈਨ ਨੂੰ ਕਹਾਂਗਾ, ਦਿਖਾਣਾ ਚਾਹਾਂਗਾ ਕਿਸ ਤਰ੍ਹਾਂ ਇਹਦੇ ਵਿੱਚ ਜਿਹੜਾ ਹੈ ਕਿ ਬਹੁਤ ਸਮਾਂ ਲੱਗਦਾ ਹੈ ਹੱਥ ਦੇ ਨਾਲ ਇਹਨੂੰ ਜਿਹੜਾ ਕਿ ਬਦਾਮ, ਕਾਜੂ, ਇਲਾਚੀਆਂ, ਮਗਜ, ਖਸਖਸ ਜਿਹੜਾ ਹੈ ਕਿ ਕਈ ਤਰ੍ਹਾਂ ਦਾ ਇਸ 'ਚ ਸਮਾਨ ਪਾ ਕੇ ਜਿਹੜਾ ਇਹਨੂੰ ਕਾਫੀ ਸਮਾਂ ਜਿਹੜਾ ਰਗੜਿਆ ਜਾਂਦਾ ਹੈ। ਉਸ ਤੋਂ ਬਾਅਦ ਜਿਹੜਾ ਕਿ ਇਸ ਤੋਂ ਬਾਅਦ ਸ਼ਰਦਾਈ ਜਿਹੜੀ ਹੈ ਤਿਆਰ ਹੁੰਦੀ ਹੈ ਨੈਚੁਰਲ ਤਰੀਕੇ ਨਾਲ। ਸੋ ਗੱਲਬਾਤ ਕਰਦੇ ਹਾਂ ਭਾਈ ਸਾਹਿਬ, ਕਿੰਨੇ ਚਿਰ ਤੋਂ ਇਹ ਜਿਹੜਾ ਤੁਸੀਂ ਸ਼ਰਦਾਈ ਦਾ ਜਿਹੜਾ ਇੱਥੇ ਲੰਗਰ ਲਾਉਂਦੇ ਹੋ, ਕਿਸ ਤਰ੍ਹਾਂ ਦਾ, ਕਿੰਨੇ ਦਾ ਗਲਾਸ ਵੇਚਦੇ ਹੋ ਔਰ ਕੀ ਕੁਝ ਇਹਦੇ ਵਿੱਚ ਪਾਉਂਦੇ ਹੋ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ ਸਾਰੇ ਰਾਜਪੁਰੇ ਵਾਸੀਆਂ ਨੂੰ। ਅਸੀਂ ਪਿਛਲੇ ਸਾਲ ਵੀ ਇਹ ਸਰਦਾਈ ਲਾਈ ਸੀਗੀ, ਪਰਮਾਤਮਾ ਨੇ ਵਧੀਆ ਸਹਿਯੋਗ ਦਿੱਤਾ ਸਾਡੇ ਭਾਈਆਂ ਨੇ, ਵੀਰਾਂ ਨੇ, ਤੇ ਅੱਗੇ ਵੀ ਸਹਿਯੋਗ ਦੀ ਅਸੀਂ ਥੋੜ੍ਹੀ ਜਿਹੀ ਬੇਨਤੀ ਕਰਾਂਗੇ, ਕਿਉਂਕਿ ਇਹਦੇ ਸਾਰੀ ਨੈਚੁਰਲ ਚੀਜ਼ਾਂ ਬਣਦੇ ਆ ਆਪਾਂ, ਕੋਲਡ ਡਰਿੰਕ ਵਗੈਰਾ ਜਿਹੜੇ ਬੱਚੇ ਪੀਂਦੇ ਆ, ਤੁਸੀਂ ਬੱਚਿਆਂ ਨੂੰ ਗਾਈਡ ਕਰੋ ਤਾਂ ਕਿ ਬੱਚਿਆਂ ਨੂੰ ਪਤਾ ਲੱਗੇ, ਆ ਕੇ ਪੀਣ। ਤੇ ਸਾਰੀ ਨੈਚੁਰਲ ਚੀਜ਼ਾਂ ਬਣਦੀਆਂ ਸੀ, ਜਿਵੇਂ ਬਦਾਮ, ਖਸਖਸ, ਕਾਲੀ ਮਿਰਚ, ਸੌਂਫ, ਚਾਰ ਤਰ੍ਹਾਂ ਦੇ ਮਗਜ, ਦੇਸੀ ਸ਼ੱਕਰ, ਜਿਹੜਾ ਕਿ ਆਪਣੇ ਸਰੀਰ ਨੂੰ ਠੰਡਾ ਰੱਖਦੀ ਹੈ, ਲੀਵਰ ਦਾ ਫੈਟੀ ਲੀਵਰ ਉਹ ਵੀ ਸੈੱਟ ਕਰਦੀ ਹੈ। ਉਸ ਤੋਂ ਬਾਅਦ ਜਿਹੜੇ ਆਪਣੇ ਯੂਰਿਕ ਐਸਿਡ ਵੱਧ ਜਾਂਦਾ, ਕੈਸਟਰੋਲ ਵੱਧ ਜਾਂਦਾ, ਇਹ ਸਾਰਾ ਬੈਨੀਫਿਟ ਹੁੰਦਾ ਹੈ। ਤੇ ਜਿੰਨੇ ਵੀ ਮੇਰੇ ਵੀਰ ਰਾਜਪੁਰੇ ਵਾਲੇ, ਸਾਰਿਆਂ ਨੂੰ ਬੇਨਤੀ ਹੈ ਫੁਆਰਾ ਚੌਂਕ ਤੇ ਆਣ, ਸਰਦਾਈ ਪੀ ਕੇ ਜਾਣ, ਕਿਉਂਕਿ ਆਪਾਂ ਮਹਿੰਗੀ ਤੋਂ ਮਹਿੰਗੀ ਕੋਲਡ ਡਰਿੰਕਾਂ ਪੀਂਦੇ ਆ, ਉਹਦਾ ਕੋਈ ਫਾਇਦਾ ਨਹੀਂ। ਇਹ ਨੈਚੁਰਲ, ਜਿਵੇਂ ਕਿ ਪੁਰਾਣੇ ਜ਼ਮਾਨੇ 'ਚ ਆਪਣੇ ਬਜ਼ੁਰਗ ਪੀਂਦੇ ਸੀਗੇ, ਉਹ ਚੀਜ਼ ਆਪਾਂ ਤਿਆਰ ਕਰਦੇ ਹਾਂ। ਸੋ ਸਾਰਿਆਂ ਨੂੰ ਬੇਨਤੀ ਹੈ, ਫੁਆਰਾ ਚੌਂਕ ਤੁਸੀਂ ਜਾਣਦੇ ਹੀ ਹੈ, ਫੁਆਰਾ ਚੌਂਕ ਤੇ ਆ ਕੇ ਸਾਰਿਆਂ ਨੂੰ ਬੇਨਤੀ ਹੈ ਸਰਦਾਈ ਜ਼ਰੂਰ ਪੀ ਕੇ ਜਾਓ।
ਕਿਤੇ ਨਾ ਕਿਤੇ ਇੱਕ ਵਹਿਮ ਜਿਹੜਾ ਹੁੰਦਾ ਲੋਕਾਂ ਦੇ ਵਿੱਚ ਕਿ ਸੁੱਖਾ ਜਾਂ ਭੰਗ ਇਸ ਵਿੱਚ ਇਸਤੇਮਾਲ ਕੀਤੀ ਜਾਂਦੀ ਹੈ, ਕੋਈ ਇਸ ਤਰ੍ਹਾਂ ਦਾ ਇਸ ਵਿੱਚ ਪ੍ਰੋਡਕਟ ਨਹੀਂ ਸ਼ਾਮਲ ਹੈਗਾ? ਕਿਉਂਕਿ ਕਈਆਂ ਨੂੰ ਵਹਿਮ ਰਹਿੰਦਾ ਹੈ।
ਨਹੀਂ, ਇਹਦੇ 'ਚ ਆਪਾਂ ਕੁਛ ਨਹੀਂ, ਆਪਾਂ ਇਹਦੇ ਨੈਚੁਰਲ ਤਰੀਕੇ ਨਾਲ ਬਣਾਉਂਦੇ ਹਾਂ। ਕੋਈ ਭੰਗ ਵਗੈਰਾ, ਕੋਈ ਵੀ ਨਸ਼ਾ ਇਹਦੇ ਵਿੱਚ ਅਸੀਂ ਨਹੀਂ ਪਾਉਂਦੇ, ਕਿਉਂਕਿ ਚੌਂਕ ਤੇ ਬੈਠੇ ਹਾਂ, ਇੱਥੇ ਆਪਾਂ ਨਸ਼ਾ ਵੇਚ ਵੀ ਨਹੀਂ ਸਕਦੇ। ਦੂਜੀ ਗੱਲ, ਸਾਰਿਆਂ ਨੂੰ ਇਹੀ ਬੇਨਤੀ ਹੈ, ਨਸ਼ੇ ਤੋਂ ਦੂਰ ਰਹਿਣ ਸਾਰੇ।
ਬਿਲਕੁਲ ਬਿਲਕੁਲ, ਬਹੁਤ ਵਧੀਆ ਸੁਨੇਹਾ ਹੈ, ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਔਰ ਜਿਹੜਾ ਹੈ ਕਿ ਸ਼ਰਦਈ ਜਿਹੜੀ ਪੀਣੀ ਚਾਹੀਦੀ ਹੈ, ਇਸ ਨਾਲ ਕਿਹਾ ਜਾ ਰਿਹਾ ਹੈ ਕੈਸਟਰੋਲ ਜਾਂ ਹੋਰ ਕਈ ਬਿਮਾਰੀ ਇਸ ਤੋਂ ਦੂਰ ਵੀ ਹੁੰਦੀਆਂ ਨੇ ਔਰ ਗਰਮੀ ਲਈ ਜਿਹੜਾ ਖਾਸ ਕਰ ਇਹ ਲਾਹੇਵੰਦ ਰਹਿੰਦੀ ਹੈ। ਕੈਮਰਾ ਪਰਸਨ ਮਿਤ ਕੁਮਾਰ ਦੇ ਨਾਲ ਰਿਆ ਸਿੰਘ, Rajpura.